ਪਰ ਕੀ ਨਾਮ ਆਪਣਾ ਔਰ ਕੀ ਗੱਲਬਾਤ ਹੋਈ ਸੀ ਜਿਹੜਾ ਬੱਚੇ ਦੀ ਜਿਹੜੀ ਡੈਥ ਹੋਈ ਹੈ ਮੇਰਾ ਨਾਮ ਪ੍ਰੀਤਮ ਸਿੰਘ ਜਿਹੜੀ ਲੜਕੀ ਦੀ ਡੈਥ ਹੋਈ ਉਹਦਾ ਨਾਮ ਹਰਜੀਤ ਕੌਰ ਕ ਜੋ ਆਪਣੇ ਪੇਕੇ ਘਰ ਆਈ ਵਿਆਹੀ ਹੋਈ ਹੈ ਖੋਜਗੀਪੁਰ ਪੇਕੇ ਘਰ ਆਈ ਹੋਈ ਸੀ ਦੋ ਦਿਨ ਦੋ ਦਿਨ ਹੋ ਗਏ ਆਈ ਨੂੰ ਜੋ ਕੱਲ ਸਵੇਰੇ 2 ਤਰੀਕ ਨੂੰ ਸਵੇਰੇ 5:30 ਵਜੇ ਜਿਹੜੀ ਕ ਸ਼ਹਿਰ ਕਰਨ ਵਾਸਤੇ ਬਾਹਰੋਂ ਨਿਕਲੀ ਆ ਕਰਾਨੇ ਲਾਗੂ ਹਾਂ ਹਾਂ ਮਾਂ ਤੈਨੂੰ ਤੈਨ 400 ਮੀਟਰ ਦੂਰ ਗਈ ਆ ਤੇ ਤੇ ਅੱਗੇ ਕੁੱਤੇ ਜਿਹੜੇ ਉਹਨਾਂ ਨੂੰ ਕੁੱਟਿਆਂ ਨੇ ਤਪੋਚ ਲਿਆ ਦੁਬੋਚਣ ਕਾਰਨ ਕੋਈ ਅੱਧਾ ਘੰਟਾ ਘਰ ਨਹੀਂ ਆਈ ਜੋ ਦੀ ਮਾਂ ਨੇ ਮੈਂ ਗੁਰਦੁਆਰੇ ਚਲਾ ਗਿਆ ਜਿਹੜੀ ਉਹਦੀ ਮਾਂ ਨੇ ਦੇਖਭਾਲ ਬਾਹਰ ਕੀਤੀ ਤੇ ਦੇਖਭਾਲ ਕਰਦੇ ਹੋਏ ਉਹਦੀ ਧਰ ਨੂੰ ਸੈਰ ਕਰਨ ਜਾਂਦੀ ਸੀ ਉੱਤਰ ਨੂੰ ਪਿੱਛੇ ਪਿੱਛੇ ਉਹਦੇ ਗਏ ਜਾ ਕੇ ਅੱਗੇ ਜਾ ਕੇ ਵੇਖਿਆ ਕਿ ਪੁੱਤਿਆਂ ਨੇ ਉਹਨੂੰ ਦਬੋਚਿਆ ਹੈ ਤੇ ਉਹਨੂੰ ਨੋਚ-ਨੋਚ ਕੇ ਖਾ ਰਹੇ ਸੀ ਜਿਸ ਦੀ ਜਾਨ ਆ ਉਹਦੀ ਮਾਂ ਉੱਥੇ ਪਹੁੰਚੀ ਉਹ ਉਹਨੂੰ ਦਬੋਚ ਕੇ ਖਾ ਰਹੇ ਉਹ ਵੀ ਮੌਤ ਹੋ ਚੁੱਕੀ ਸੀ ਤੋਂ ਹੁਣ ਵੇਖਿਆ ਤੇ ਉਹ ਮੌਕੇ ਦੇ ਉੱਪਰ ਹੀ ਡੈਥ ਹੋ ਚੁੱਕੀ ਸੀ ਮੌਕੇ ਦੇ ਉੱਪਰ ਹੀ ਉਹਦੀ ਡੈਥ ਹੋ ਚੁੱਕੀ ਜਿਨ੍ਹਾਂ ਨੇ ਮੈਨੂੰ ਫੋਨ ਕੀਤਾ ਮੈਂ ਇੱਥੋਂ ਪਿੰਡੋਂ ਮੋਟਰਸਾਈਕਲ ਤੇ ਗਿਆ ਮੇਰੇ ਜਾਂਦਿਆਂ ਨੂੰ ਬਾਅਦ ਵਿੱਚ ਵੇਖਿਆ ਉਰੀ ਮੌਤ ਹੋ ਚੁੱਕੀ ਜੋਕਰ ਨੂੰ ਕੁੱਤਿਆ ਲੱਤਾ ਬਾਵਾ ਤੇ ਪੇਠੋ ਨੂੰ ਬਹੁਤ ਜ਼ਿਆਦਾ ਖਾ ਚੁੱਕੀ ਆਹ ਮੈਂ ਆਪਣੇ ਮੇਰੇ ਇਹ ਤਾਂ ਕਿਹਾ ਬਹੁਤ ਛੋਟੇ ਛੋਟੇ ਬੱਚੇ ਆ ਉਹਦਾ ਸੋਚਿਓ ਆਈ ਵੰਦ ਤੇਰੀ ਜਿੱਥੇ ਲੱਭੜੇ ਚਾਹੀਦੇ ਹਨ ਕੁੱਤੇ ਮਰੇ ਜਾਂ ਜੀਵ ਨਹੀਂ ਤੂੰ ਹੋਰ ਵੀ ਕਿਹਨੂੰ ਖਾ ਸਕਦੇ ਅੱਜ ਮੈਂ ਵੀ ਰੁਕਾ ਦਿੱਤਾ ਤੇ ਕੱਲ ਨੂੰ ਹੋਰ ਵੀ ਕਿਹਨੂੰ ਖਾ ਸਕਦੇ ਹੋ ਤੁਹਾਡੇ ਮੇਰੇ ਬੱਚਿਆਂ ਦਾ ਸੋਚਿਓ ਕਿੰਨੇ ਕਿਹਾ ਲੋ ਕਿੰਨੇ ਬੱਚੇ ਸੀਗੇ ਆਪਣੇ ਚੁੜੀਏ ਦੋ ਬੇਟੇ ਹਾਂਜੀ ਮੇਰਾ ਨਾਮ ਜਸਵਿੰਦਰ ਕੌਰ ਹੈ ਮੈਂ ਮਰਨਲੀ ਹਰਜੀਤ ਕੌਰ ਦੀ ਤਾਈ ਬੋਲਣ ਦੀ ਹਾਂ ਹਾਂ ਬਹੁਤ ਦੁੱਖ ਭਰੀਏ ਦਿਲ ਨਾਲ ਕਹਿ ਰਹੀ ਆ ਕਿ ਸਾਡੀ ਬੇਟੀ ਦੀ ਬਹੁਤ ਕਰਦਨਾਕ ਮੌਤ ਹੋਈ ਹੈ ਅਸੀਂ ਪ੍ਰਸ਼ਾਸਨਗਾਰੀ ਮੰਗ ਕਰਦੀ ਹਾਂ ਕਿ ਇਹਨਾਂ ਕੁੱਤਿਆਂ ਦਾ ਖਤਮਾ ਕਰਨਾ ਚਾਹੀਦਾ ਜਿ ਤਰ੍ਹਾਂ ਸਾਡੀ ਧੀ ਤਰਫ ਤਰਕੇ ਮਰੀ ਕੋਈ ਹੋਰ ਦਾ ਬੱਚਾ ਨਾ ਮਰੇ ਸਾਡੇ ਬੱਚੇ ਨਿਕਲ ਕੇ ਹੋਰ ਵੀ ਇਹ ਘਰੋਂ ਬਾਹਰ ਨਹੀਂ ਨਿਕਲ ਰਹੇ ਡਰ ਕੇ ਅੰਦਰ ਬੰਦ ਹੋ ਕੇ ਬੈਠੇ ਪਏ ਕਮਰਿਆਂ ਦੇ ਵਿੱਚ ਸਾਨੂੰ ਬਹੁਤ ਦੁੱਖ ਹੈ ਇਹ ਗੱਲ ਦਾ ਪ੍ਰਸ਼ਾਸਨਕਾਰੀ ਹੱਥ ਜੋੜ ਕੇ ਰਿਕਵੈਸਟ ਹੈ ਹੱਡੀ ਕਿ ਇਹਨਾਂ ਕੁੱਤਿਆਂ ਦਾ ਖਾਤਮਾ ਕੀਤਾ ਜਾਵੇ ਜੇ ਸਾਡੀ ਧੀ ਮਾਰ ਸਕਦੇ ਕਿ ਇਹ ਹੋਰ ਦਾ ਗਰੀਬ ਦਾ ਵੀ ਬੱਚਾ ਮਾਰ ਸਕਦੇ ਸਾਡੀ ਧੀ ਦੇ ਦੋ ਛੋਟੇ ਛੋਟੇ